ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਦੀਆਂ ਤੇਰਾਂ ਸੀਟਾਂ ਲੋਕ ਸਭਾ ਦੀਆਂ, ਉਹਦੇ ਲਈ ਵੋਟਾਂ ਪੈਣੀਆਂ ਨੇ ਇੱਕ ਜੂਨ ਨੂੰ। ਜਿਹੜੇ ਅਸੀਂ ਕਹਿੰਦੇ ਹਾਂ ਕਿ ਪਸੀਨੇ ਛੁੱਟ ਜਾਣਗੇ, ਸੱਚਮੁੱਚ ਹੀ ਇਸ ਵਾਰ ਪੂਰੀ ਗਰਮੀ ਦੇ ਵਿੱਚ ਵੋਟਾਂ ਪੈਣਗੀਆਂ। ਕਈ ਕਿਸਮ ਦੀ ਗਰਮੀ ਹੋਊ ਤੇ ਉਸ ਗਰਮੀ ਦੇ ਵਿੱਚ ਜਿਹੜੇ ਮੌਸਮ ਦੀ ਗਰਮੀ ਹੈ ਉਹਨੂੰ ਵਿੱਚ ਜੋੜ ਲਓ, ਬਹੁਤ ਔਖਾ ਹੋਊਗਾ। ਇਹ ਤੇ ਅੱਜ ਆਪਾਂ ਸਾਰੀ ਗੱਲ ਕਰਨੀ ਹੈ ਕਿ ਕਿਹੜੀ ਪਾਰਟੀ ਕਿਹੜੇ ਫੈਕਟਰ ਨਾਲ ਕੋਈ ਜ਼ਿਆਦਾ ਫਾਇਦਾ ਲੈ ਸਕੂ ਜਾਂ ਨਹੀਂ। ਪੰਜਾਬ ਦੀਆਂ ਵੋਟਾਂ ਬਾਰੇ ਗੱਲ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਉਹੀ ਗੱਲ ਜਿਹੜੀ ਹਰ ਰੋਜ਼ ਮੈਂ ਅਪੀਲ ਕਰਦਾ, ਹਰ ਇੱਕ ਵੀਡੀਓ ਤੋਂ ਪਹਿਲਾਂ ਕਰਦਾ, ਉਹ ਅੱਜ ਵੀ ਕਰ ਰਿਹਾ ਕਿ ਜਿਹੜੇ ਦੋਸਤ ਨਵੇਂ ਨੇ, ਜਿਨ੍ਹਾਂ ਨੇ ਅਜੇ ਤੱਕ ਪੁਰਾਣੇ ਦਰਸ਼ਕਾਂ ਨੇ ਇਸ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਜਿਹੜੀ ਗੱਲ ਮੈਂ ਕਰ ਰਿਹਾ ਸੀ, ਦੇਖੋ ਢਾਈ ਮਹੀਨੇ, ਇੱਕ ਜੂਨ, ਸੋਲਾਂ ਮਾਰਚ ਨੂੰ ਚੋਣ ਕਮਿਸ਼ਨ ਨੇ ਚੋਣਾਂ ਦਾ ਐਲਾਨ ਕਰਤਾ, ਚੋਣ ਜਾਬਤਾ ਲਾਗੂ ਹੋ ਗਿਆ, ਠੀਕ। ਤੇ ਹੁਣ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਲਓ ਢਾਈ ਮਹੀਨੇ ਮਿਲ ਗਏ ਚੋਣ ਪ੍ਰਚਾਰ ਲਈ। ਲੋਕ ਖੁਸ਼ ਹੋਣਗੇ, ਦੁਖੀ ਹੋਣਗੇ, ਇਹ ਵੀ ਦੇਖਣ ਵਾਲੀ ਗੱਲ ਹੈ। ਹਾਂ, ਕਈ ਫਾਇਦੇ ਵੀ ਨੇ। ਇੱਕ ਤਾਂ ਫਾਇਦਾ ਅਕਾਲੀਆਂ ਨੂੰ ਹੈ। ਕੀ ਫਾਇਦਾ ਹੈ? ਕਿ ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ ਔਰ ਦੂਜੇ ਪਾਸੇ ਜਿਹੜਾ ਗੱਠਜੋੜ ਅਜੇ ਹੋਇਆ ਨਹੀਂ। ਕਿਸਾਨ ਭਾਵੇਂ ਕਿ ਉਨਾ ਪ੍ਰਭਾਵਸ਼ਾਲੀ ਅੰਦੋਲਨ ਨਹੀਂ, ਲੇਕਿਨ ਇੱਕ ਫੈਕਟਰ ਤਾਂ ਹੋਏਗਾ, ਉਹ ਵੀ ਹੈ। ਸਮਝੌਤਾ ਹੁੰਦਾ ਹੈ, ਨਹੀਂ ਹੁੰਦਾ, ਉਹਦੇ ਲਈ ਜੇ ਕਿਤੇ ਪਹਿਲੇ ਗੇੜ 'ਚ ਹੋ ਜਾਂਦੀ ਚੋਣ ਨਾ, ਬੜਾ ਮੁਸ਼ਕਲ ਹੋਣਾ ਸੀ। ਤੇ ਹਾਲੇ ਟਾਈਮ ਹੈਗਾ ਇਹਨਾਂ ਕੋਲ, ਆਪਦਾ ਪੰਜਾਬ ਬਚਾਓ ਵੀ ਯਾਤਰਾ ਵੀ ਕਰਨ, ਹੋਰ ਬੰਦਿਆਂ ਨੂੰ ਵੀ ਲੈ ਕੇ ਆਉਣ, ਤੇ ਜੇ ਗੱਠਜੋੜ ਹੁੰਦਾ ਤਾਂ ਵੀ ਠੀਕ ਹੈ, ਨਹੀਂ ਫਿਰ ਆਪਦੇ ਲਈ ਤਿਆਰੀ, ਫਿਰ ਉਹਨਾਂ ਕੋਲ ਜ਼ਿਆਦਾ ਟਾਈਮ ਮਿਲ ਜਾਊਗਾ। ਇਉਂ ਇਸ ਨੂੰ ਇਸ ਐਂਗਲ ਤੋਂ ਸੋਚਿਆ ਜਾ ਸਕਦਾ। ਫਿਰ ਇੱਕ ਹੋਰ ਐਂਗਲ ਵੀ ਹੈ, ਢਾਈ ਮਹੀਨੇ ਦਾ ਚੋਣ ਪ੍ਰਚਾਰ, ਇਹਦੇ ਕੋਲ ਅੱਠ ਕੈਂਡੀਡੇਟ ਜਿਹੜੇ ਉਮੀਦਵਾਰ ਆਮ ਆਦਮੀ ਪਾਰਟੀ ਨੇ ਖੜ੍ਹੇ ਕਰਤੇ, ਉਹਨਾਂ ਨੇ ਚੋਣ ਪ੍ਰਚਾਰ ਸ਼ੁਰੂ ਕਰ ਲਿਆ। ਮੈਂ ਦੇਖ ਰਿਹਾ ਇੱਥੇ ਪਟਿਆਲਾ ਦੇ ਵਿੱਚ ਲੱਗੇ ਹੋਏ ਨੇ, ਤੇ ਇੱਕ ਪਾਸੇ ਡਾਕਟਰ ਬਲਬੀਰ ਸਿੰਘ, ਦੂਜੇ ਪਾਸੇ ਸੋਸ਼ਲ ਮੀਡੀਆ ਤੇ ਬਲਤੇਜ ਪੰਨੂ ਜ਼ੋਰਦਾਰ। ਅੱਜ ਕਰਮਜੀਤ ਜਿਹੜਾ ਹੈ ਅਨਮੋਲ ਨੇ ਵੀ ਸ਼ੁਰੂ ਕਰਦੇ ਨੇ। ਇਹਨਾਂ ਨੇ ਪਹਿਲਾਂ ਸ਼ੁਰੂ ਕਰਤਾ, ਇਹ ਪਹਿਲਾਂ ਲੋਕਾਂ ਕੋਲ ਜਾਣਗੇ ਤੇ ਨਿਸ਼ਚਿਤ ਤੌਰ ਤੇ ਫਾਇਦਾ ਤਾਂ ਹੁੰਦਾ ਜਿਹੜਾ ਪਹਿਲਾਂ ਕਰਦਾ। ਤੇ ਦੂਜੇ ਪਾਸੇ ਕਾਂਗਰਸ ਤਾਂ ਹਲੇ ਆਪਣੀ ਗੁੱਟਬੰਦੀ ਚੋਂ ਨਹੀਂ ਨਿਕਲੀ। ਕਾਂਗਰਸ ਦੇ ਤਿੰਨ ਚਾਰ ਸਾਬਕਾ ਪ੍ਰਧਾਨ ਤਾਂ ਪਹੁੰਚੇ ਹੋਏ ਸੀ ਜਿਹੜਾ ਹੈ ਰਾਜਪਾਲ ਕੋਲ, ਗਵਰਨਰ ਸਾਹਿਬ ਕੋਲ, ਔਰ ਆਪਸ 'ਚ ਵੀ ਉਹਨਾਂ ਦੇ ਜਿਹੜੇ ਚੱਲ ਰਿਹਾ ਕਿਤੇ ਨਾ ਕਿਤੇ ਉਹਨਾਂ ਦੇ ਬੰਦੇ ਟੁੱਟ ਕੇ ਇੱਧਰ ਆ ਰਹੇ ਨੇ, ਹਾਲੇ ਇੱਕ ਅੱਧਾ ਹੋਰ ਟੁੱਟ ਸਕਦਾ।
ਟੁੱਟ ਕਿਉਂ ਨਹੀਂ ਸਕਦਾ? ਇਸ ਕਰਕੇ ਟੁੱਟ ਸਕਦਾ ਕਿ ਆਮ ਆਦਮੀ ਪਾਰਟੀ ਕੋਲ ਬੰਦੇ ਨਹੀਂ ਖੜ੍ਹੇ ਕਰਨ ਲਈ, ਤੇ ਜਿੰਨੇ ਕੁ ਸੀ ਮੰਤਰੀ ਖੜ੍ਹੇ ਕਰਤੇ ਤੇ ਅਦਰਵਾਈਜ਼ ਫਿਰ ਕਿੱਥੋਂ ਲੈ ਕੇ ਆਉਣ? ਖਾਸ ਤੌਰ ਤੇ ਉਹਨਾਂ ਕੋਲ ਜਿਹੜੇ ਐਸਸੀ ਚਿਹਰੇ ਨੇ ਉਹਨਾਂ ਦੀ ਤਾਂ ਬਹੁਤ ਘਾਟ ਹੈ, ਇਸੇ ਕਰਕੇ ਇੱਧਰੋਂ ਲੈ ਕੇ ਆਉਂਦੇ ਨੇ। ਤੋ ਚਾਹੇ ਉਹ ਚੱਬੇਵਾਲ ਹੈ, ਚਾਹੇ ਗੁਰਪ੍ਰੀਤ ਜੀਪੀ ਹੈ, ਜਾਂ ਕੋਈ ਹੋਰ ਹੈ। ਸੋ ਕਾਂਗਰਸ ਪਾਰਟੀ ਹਮੇਸ਼ਾ ਹੀ ਵੈਸੇ ਬੰਦੇ ਲੇਟ ਸ਼ੁਰੂ ਖੜ੍ਹੇ ਕਰਦੀ ਹੈ, ਉਹਨੂੰ ਇਸ ਗੱਲ ਦਾ ਪਹਿਲਾਂ ਵੀ ਨੁਕਸਾਨ ਹੁੰਦਾ, ਇਸ ਵਾਰ ਵੀ ਹੋ ਸਕਦਾ। ਤੇ ਭਾਰਤੀ ਜਨਤਾ ਪਾਰਟੀ ਸੁਨੀਲ ਜਾਖੜ ਸਾਹਿਬ ਲੱਗੇ ਤਾਂ ਹੋਏ ਨੇ, ਤੇ ਉਹ ਉਹਨਾਂ ਨੇ ਸ਼ਾਇਦ ਇੱਕ ਸਕੀਮ, ਹਾਲਾਂਕਿ ਮੈਨੂੰ ਨਹੀਂ ਲੱਗਦਾ, ਲੋਕ ਕਹੀ ਜਾਂਦੇ ਨੇ। ਦੇਖੋ ਜੀ, ਚੋਣ ਕਮਿਸ਼ਨ ਨੂੰ ਮੇਰਾ ਖਿਆਲ ਹੈ ਇੰਨਾ ਤਾਂ ਪਤਾ ਹੀ ਵੀ ਨਹੀਂ ਹੋਣਾ ਕਿ ਜੀ ਆਪਾਂ ਜੂਨ 'ਚ ਰੱਖੀਏ ਵੋਟਾਂ, ਤੇ ਨਾਲੇ ਵੋਟਾਂ ਵਾਲੇ ਦਿਨ ਚੋਣ ਪ੍ਰਚਾਰ ਤਾਂ ਦੋ ਦਿਨ ਪਹਿਲਾਂ ਬੰਦ ਹੋ ਜਾਂਦਾ, ਤੇ ਉੱਥੇ ਫਿਰ ਤੁਸੀਂ ਕਿਸ ਤਰ੍ਹਾਂ ਜਿਹੜਾ ਹੈ ਜੂਨ ਚੁਰਾਸੀ ਦੀ ਗੱਲ ਉੱਥੇ ਕਰ ਲਓਗੇ? ਅਕਾਲ ਤਖਤ ਸਾਹਿਬ ਤੇ ਹਮਲੇ ਦੀ ਗੱਲ ਕਾਂਗਰਸ ਨੂੰ ਕਿੰਨਾ ਕੁ, ਹਾਂ ਉਦੋਂ ਪਹਿਲਾਂ ਹਮੇਸ਼ਾ ਹੀ ਕਰਦੇ ਆ ਰਹੇ ਨੇ ਵੀ ਇਹ ਜੀ ਸਿੱਖ ਵਿਰੋਧੀ ਹੈ। ਤੋ ਇਹ ਗੱਲ ਜੋ ਵੀ ਹੈ ਇੰਟਰਪ੍ਰੀਟੇਸ਼ਨ ਲੋਕ ਇਸ ਤਰ੍ਹਾਂ ਵੀ ਕਰਦੇ ਨੇ। ਸੋ ਕਾਂਗਰਸ ਪਾਰਟੀ ਹਾਲ ਦੀ ਘੜੀ ਜਿਹਦੇ ਤੇ ਦਾਅਵਾ ਹੈ, ਜਿਨ੍ਹਾਂ ਦਾ ਦਾਅਵਾ ਹੈ ਜਾਂ ਪਹਿਲਾਂ ਜਿਸ ਤਰ੍ਹਾਂ ਦੀ ਪਰਫਾਰਮੈਂਸ ਰਹੀ ਹੈ, ਉਹਨਾਂ ਦੇ ਕੋਲ ਹਾਲ ਦੀ ਘੜੀ ਕੈਂਡੀਡੇਟ ਜਿਹੜੇ ਨਾ ਖੜ੍ਹੇ ਕਰਨਾ ਜਾਂ ਉਹਨਾਂ ਦਾ ਜਿਹੜਾ ਹਾਲੇ ਕਿਸੇ ਸਿਰੇ ਤੇ ਨਾ ਪਹੁੰਚਣਾ ਨਤੀਜੇ ਤੇ, ਇਹ ਉਹਨੂੰ ਨੁਕਸਾਨ ਦੇ ਰਿਹਾ ਤੇ ਆਉਣ ਵਾਲੇ ਟਾਈਮ 'ਚ ਪਰ ਢਾਈ ਮਹੀਨੇ ਪਏ ਨੇ, ਇਹ ਸੋਚ ਕੇ ਹੋਰ ਆਰਾਮ ਨਾਲ ਚੱਲਣਗੇ। ਹਾਲੇ ਤਾਂ ਨਿਆਂ ਯਾਤਰਾ ਜਿਹੜੀ ਰਾਹੁਲ ਗਾਂਧੀ ਸਾਹਿਬ ਦੀ ਉਹ ਕੰਪਲੀਟ ਹੋ ਕੇ ਉਸ ਤੋਂ ਬਾਅਦ ਇੱਕ ਅੱਧਾ ਦਿਨ ਆਰਾਮ ਕਰਨਗੇ, ਫਿਰ ਜਾ ਕੇ ਗੱਲਬਾਤ ਕਰਨੀ ਹੈ ਵੀ ਕਿਹਨੂੰ ਕਿਹੜੀ ਟਿਕਟ ਦੇਣੀ ਹੈ। ਇਹ ਵੀ ਹੈ। ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਸੁਨੀਲ ਜਾਖੜ ਸਾਹਿਬ ਲੱਗੇ ਤਾਂ ਹੋਏ ਨੇ, ਲੱਭ ਵੀ ਰਹੇ ਨੇ, ਕਿੱਥੋਂ ਲੈ ਕੇ ਆਉਣਗੇ? ਗੁਰਦਾਸਪੁਰ 'ਚ ਆਪ ਲੜਨਾ ਨਹੀਂ, ਸਨੀ ਦਿਓਲ ਹੈ ਨਹੀਂ, ਤੇ ਕੋਈ ਨਾ ਕੋਈ ਤਾਂ ਲੱਭਣਗੇ ਹੀ। ਹੰਸਰਾਜ ਹੰਸ ਹੈਗਾ, ਦਿੱਲੀ 'ਚ ਟਿਕਟ ਨਹੀਂ ਦਿੱਤੀ। ਜੇ ਹੰਸਰਾਜ ਹੰਸ ਨੂੰ ਉੱਥੇ ਲੜਾਉਂਦੇ ਨੇ ਫਿਰ ਜਲੰਧਰੋਂ ਕਿਹਨੂੰ ਲੜਾਉਣਗੇ? ਜਲੰਧਰ ਉਹਨਾਂ ਲਈ ਜ਼ਿਆਦਾ ਰਿਜ਼ਰਵ ਸੀਟ ਤੇ ਹੰਸਰਾਜ ਹੰਸ ਦੀ ਜ਼ਿਆਦਾ ਜ਼ਰੂਰਤ ਹੈ। ਸੋ ਇਹ ਭਾਰਤੀ ਜਨਤਾ ਪਾਰਟੀ ਦੀ ਕੈਲਕੂਲੇਸ਼ਨ ਹੈ, ਉਹ ਦੋ ਤਿੰਨ ਸੀਟਾਂ ਇੱਥੋਂ ਲੈ ਕੇ ਜਾਣਾ ਚਾਹੁੰਦੇ ਨੇ। ਸੋ ਇਹ ਸਾਰੇ ਹਾਲਾਤ ਦੇ ਵਿੱਚ ਤੋ ਹੁਣ ਇਹ ਸਾਰੇ ਸਿਸਟਮ 'ਚ ਆਪਾਂ ਇੱਕ ਗੱਲ ਇਹ ਤਾਂ ਕਹਿ ਸਕਦੇ ਹਾਂ ਕਿ ਇਸ ਵਾਰ ਢਾਈ ਮਹੀਨੇ ਦਾ ਚੋਣ ਪ੍ਰਚਾਰ ਬਸ ਕਰਾ ਦੂ, ਪੈਸੇ ਵੀ ਲਵਾਊ ਔਰ ਗਰਮੀ ਦੇ ਵਿੱਚ ਔਖੇ ਵੀ ਹੋਣਗੇ ਕੈਂਡੀਡੇਟ ਤੇ ਉਹਨਾਂ ਦੇ ਸਾਥੀ ਜਿਹੜੇ ਪ੍ਰਚਾਰ ਕਰ ਰਹੇ ਨੇ। ਇਹ ਹੋਣਾ ਵੀ ਆ ਭਾਈ, ਉਸ ਤੋਂ ਬਾਅਦ ਪੰਜ ਸਾਲ ਮੌਜਾਂ ਵੀ ਤਾਂ ਕਰਦੇ ਨੇ, ਇਹ ਵੀ ਤਾਂ ਹੈ। ਅੱਜ ਕੱਲ੍ਹ ਤਾਂ ਬਹੁਤ ਕੁਛ ਜਿਹੜਾ ਮਿਲਦਾ ਹੈ, ਤੋ ਜਿਹੜਾ ਚਲੋ ਫੰਡ ਫੁੰਡ ਤਾਂ ਜਿਹੜੇ ਉਹ ਤਾਂ ਲੋਕਾਂ ਲਈ ਹੁੰਦੇ ਨੇ, ਬਾਕੀ ਆਪਦੇ ਤਨਖਾਹਾਂ ਹੀ ਬਹੁਤ ਹੁੰਦੇ ਨੇ, ਭੱਤੇ ਬਹੁਤ ਨੇ, ਜਿਹੜੀ ਯਾਤਰਾ ਫ੍ਰੀ ਹੁੰਦੀ ਹੈ, ਹਵਾਈ ਯਾਤਰਾ 'ਚ ਵੀ ਜਾ ਸਕਦੇ ਹੋ, ਕਈ ਕਈ ਜਿਹੜੀਆਂ ਯਾਤਰਾਵਾਂ ਬਾਹਰ ਦੀਆਂ ਵੀ ਹੋ ਜਾਂਦੀਆਂ ਨੇ, ਤੇ ਜੇ ਸੱਤਾਧਾਰੀ ਧਿਰ ਨਾਲੋਂ ਫਿਰ ਤਾਂ ਕਾਫੀ ਕੁਛ ਦੀ ਆਸ ਹੁੰਦੀ ਹੈ। ਖੈਰ, ਇਹ ਹੋਏਗਾ। ਹੁਣ ਆਪਾਂ ਗੱਲ ਕਰ ਲਈਏ ਵੀ ਕੀ ਲੋਕਲ ਮੁੱਦਿਆਂ ਤੇ ਗੱਲ ਹੋਊਗੀ। ਦੇਖੋ, ਮੁੱਦੇ ਤਾਂ ਮੈਂ ਸਮਝਦਾ ਆਮ ਆਦਮੀ ਪਾਰਟੀ ਤਾਂ ਲੋਕਲ ਮੁੱਦਿਆਂ ਤੇ ਗੱਲ ਕਰੂ, ਉਹ ਤਾਂ ਇਹ ਕਹੂਗੀ ਅਸੀਂ ਬਿਜਲੀ ਫ੍ਰੀ ਕਰਤੀ, ਜਿਹਦੇ ਬਾਰੇ ਮੈਂ ਬਹੁਤ ਵਾਰ ਕਿਹਾ ਵੀ ਫ੍ਰੀ ਕਾਹਦੀ, ਲੋਕਾਂ ਦੇ ਸਿਰ ਤੇ ਹੀ ਹੈ, ਟੈਕਸ ਤਾਂ ਲੋਕਾਂ ਨੇ ਦੇਣਾ, ਕਰਜ਼ਾ ਇਹ ਜਿਹੜਾ ਕਰਜ਼ਾ ਚੜ੍ਹ ਰਿਹਾ ਕਾਂਗਰਸ ਕਰਜ਼ੇ ਤੇ ਕਰੂ ਵੀ ਇੰਨਾ ਕਰਜ਼ਾ ਚੜ੍ਹਾਤਾ, ਤੇ ਕਰਜ਼ਾ ਚੜ੍ਹਾ ਕੇ ਕਿੰਨਾ ਕੁ ਚਿਰ ਸਰਕਾਰ ਚੱਲੂਗੀ? ਪੰਜਾਬ ਤਾਂ ਦਿਵਾਲੀਆ ਹੋ ਜਾਊਗਾ ਜਿਸ ਤਰੀਕੇ ਨਾਲ ਮਾਨ ਸਾਹਿਬ ਲੱਗੇ ਹੋਏ ਨੇ ਖਰਚਾ ਕਰਨ। ਉਹ ਕਹਿੰਦੇ ਨੇ ਅਸੀਂ ਨੌਕਰੀਆਂ ਦੇ ਰਹੇ ਹਾਂ, ਅਸੀਂ ਡਿਵੈਲਪਮੈਂਟ ਕਰ ਰਹੇ ਹਾਂ। ਡਿਵੈਲਪਮੈਂਟ ਕਰਨ ਲਈ ਪੈਸਾ ਕਿੱਥੋਂ ਆਉਂਦਾ? ਕਰਜ਼ੇ ਵਾਲਾ ਪੈਸਾ ਤਾਂ ਸਹੀ ਗੱਲ ਹੈ, ਠੀਕ ਨਹੀਂ ਨਾ। ਜੇ ਕਿਸੇ ਘਰ ਦੇ ਵਿੱਚ ਤੁਸੀਂ ਘਰ ਬਣਾਉਣਾ ਹੋਵੇ, ਤੁਸੀਂ ਕਾਰ ਲੈਣੀ ਹੋਵੇ, ਕਰਜ਼ਾ ਲੈ ਕੇ ਲਓਗੇ ਤੇ ਫਿਰ ਫਾਇਦਾ ਕੀ? ਗੱਲ ਤਾਂ ਵੀ ਤੁਹਾਡੀ ਇਨਕਮ ਕਿੰਨੀ ਹੈ, ਇਨਕਮ ਕਿੱਥੋਂ ਜਨਰੇਟ ਕੀਤੀ। ਮਾਫੀਆ ਖਤਮ ਕਰਤਾ ਜਿਹਦੀ ਗੱਲ ਕਰ ਰਹੇ ਸੀ, ਉਹ ਗੱਲ ਆਊਗੀ। ਮਾਫੀਆ ਖਤਮ ਨਹੀਂ, ਰੇਤ ਮਾਫੀਆ ਚੋਂ ਵੀਹ ਹਜ਼ਾਰ ਕਰੋੜ ਕਿੱਥੇ ਹੈ ਜੀ ਕੇਜਰੀਵਾਲ ਸਾਹਿਬ, ਪੁੱਛਣਗੇ ਲੋਕ। ਸ਼ਰਾਬ ਮਾਫੀਆ ਚ ਕਿੱਥੇ ਹੈ ਜੀ ਜਿੰਨਾ ਤੁਸੀਂ ਕਿਹਾ ਸੀ, ਕਿੱਥੋਂ ਲੈ ਕੇ ਆਉਣਾ, ਕਿਹੜੇ ਕਿਹੜਾ ਮਾਫੀਆ ਖਤਮ, ਲਾਅ ਐਂਡ ਆਰਡਰ the position. ਇਹ ਸਾਰੀਆਂ ਗੱਲਾਂ ਵਿਰੋਧੀਆਂ ਨੇ ਕਰਨੀਆਂ ਨੇ, ਇਹਨਾਂ ਨੇ ਗੱਲ ਕਰਨੀ ਹੈ। ਅਸੀਂ ਆਮ ਆਦਮੀ ਕਲੀਨਿਕ ਖੋਲ੍ਹਤੇ, ਅਸੀਂ ਜਿਹੜੇ ਸਕੂਲ ਚਾਹੇ ਰੰਗ ਕਰਕੇ ਜਾਓ, ਸਕੂਲ ਆਫ ਐਮੀਨੈਂਸ ਸਕੂਲ ਨੇ, ਇਹ ਸਾਰੀ ਗੱਲ ਇਹਨਾਂ ਨੇ ਕਰਨੀ ਹੈ। ਤੋ ਇਹ ਸਾਰਾ ਬੜਾ ਕੁਛ ਦਿਲਚਸਪ ਹੋਣ ਵਾਲਾ ਹੈ। ਔਰ ਮੈਂ ਤਾਂ ਸਿਰਫ ਵੋਟਰਾਂ ਨਾਲ ਗੱਲ ਕਰਨੀ ਸੀ ਕਿ ਵੋਟਰਾਂ ਨੂੰ ਇੱਕ ਨਾ ਏਜੰਡਾ ਸੈਟਿੰਗ ਥਿਉਰੀ ਹੁੰਦੀ ਹੈ, ਵੋਟਰਾਂ ਨੂੰ ਇਹ ਚਾਹੀਦਾ ਕਿ ਉਹ ਆਪਦਾ ਏਜੰਡਾ ਸੈੱਟ ਕਰਨ। ਇੱਕ ਤਾਂ ਆਪਦੇ ਆਪਦੇ ਏਰੀਏ ਦੇ ਵਿੱਚ ਦੇਖਣ ਵੀ ਤੁਹਾਡੇ ਜਿਹੜੇ ਕੰਮ ਹੋਣ ਵਾਲੇ ਨੇ, ਲੋਕ ਸਭਾ ਦਾ ਮੈਂਬਰ ਕੀ ਕਰਵਾ ਸਕਦਾ ਹੁੰਦਾ। ਇੱਕ ਤਾਂ ਉਹ ਜਿਹੜੇ ਇਲਾਕੇ ਦੇ ਤੁਹਾਡੇ ਹਲਕੇ ਦੇ ਕੰਮ, ਤੁਹਾਡੀਆਂ ਜਿਹੜੀਆਂ ਵਿਧਾਨ ਸਭਾ ਆਉਂਦੀਆਂ ਨੇ ਨਾ, ਅੱਠ ਨੌ ਵਿਧਾਨ ਸਭਾ ਹਲਕੇ ਹੁੰਦੇ ਨੇ ਇੱਕ ਉਹਦੇ 'ਚ, ਉਹਦੇ ਕੰਮ। ਦੂਜਾ, ਤੁਸੀਂ ਇੱਕ ਏਜੰਡਾ ਇਹ ਸੈੱਟ ਕਰੋ ਕਿ ਜਿਹੜੇ ਬੰਦੇ ਕ੍ਰਿਮੀਨਲਸ ਨੇ ਉਹਨਾਂ ਨੂੰ ਆਪਾਂ ਵੋਟ ਨਹੀਂ ਪਾਉਣੀ। ਕਿਸ ਕਿਸਮ ਦਾ ਕ੍ਰਾਈਮ ਕੀਤਾ? ਦੇਖੋ, ਦੋ ਕਿਸਮ ਦੇ ਕ੍ਰਾਈਮ। ਇੱਕ ਤਾਂ ਕੇਸ ਉਹ ਦਰਜ ਹੋ ਗਿਆ, ਤੁਸੀਂ ਕਿਸੇ ਪ੍ਰੋਟੈਸਟ ਕਰਨ ਜਾ ਰਹੇ ਹੋ, ਤੁਸੀਂ ਬੀਜੇਪੀ ਦਾ ਦਫ਼ਤਰ ਘੇਰਨ ਗਏ, ਤੁਹਾਡੇ ਤੇ ਕੇਸ ਕਰਤਾ, ਤੁਸੀਂ ਤੁਹਾਡੇ ਤੇ ਪਾਣੀ ਦੀਆਂ ਬੁਛਾੜਾਂ ਵੀ ਪਈਆਂ, ਕੇਸ ਵੀ ਦਰਜ ਹੋ ਗਿਆ, ਉਹ ਗੱਲ ਹੋਰ ਹੈ, ਉਹ ਪੋਲੀਟੀਕਲ ਕੇਸ ਨੇ। ਲੇਕਿਨ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰ ਲਿਆ, ਕਿਸੇ ਕਤਲ ਚ ਆ ਗਏ, ਆ ਬਖਤਿਆਰ ਅੰਸਾਰੀ ਵਰਗੇ, ਤਾਂ ਉੱਥੇ ਜਿਹੜਾ ਉਹ ਉਹ ਬੰਦਿਆਂ ਤੋਂ ਬਚਣ ਦੀ ਲੋੜ ਹੈ, ਉਹ ਤੁਸੀਂ ਉਹਦਾ ਐਨਾਲਿਸਿਸ ਤੁਸੀਂ ਕਰਨਾ। ਤੀਜੀ ਗੱਲ, ਇਮਾਨਦਾਰੀ ਵੀ ਤਾਂ ਦੇਖ ਲਓ। ਆਪਾਂ ਜਿਹੜੇ ਲੋਕ ਇਮਾਨਦਾਰ ਨੇ ਉਹਨਾਂ ਨੂੰ ਥੋੜ੍ਹਾ ਤਾਂ ਫਾਇਦਾ ਹੋਵੇ ਨਾ, ਤੇ ਤੁਸੀਂ ਉਹ ਕਿਵੇਂ ਪਤਾ ਲੱਗੂ? ਉਹ ਜਿਹੜਾ ਹਲਫਨਾਮਾ ਦਿੰਦੇ ਨੇ, ਆਈਡੀਆ ਹੋ ਜਾਂਦਾ ਉਹ ਤੋਂ। ਤੁਸੀਂ ਇਹ ਦੇਖੋ, ਜਿਹੜੇ ਬੰਦੇ ਤੁਹਾਡੇ ਕੋਲ ਵੋਟ ਮੰਗਣ ਆਉਂਦੇ ਨੇ ਉਹਨੂੰ ਥੋੜ੍ਹਾ ਬਹੁਤ ਤੁਸੀਂ ਜਾਣਦੇ ਹੁੰਦੇ ਹੋ, ਤੁਹਾਨੂੰ ਪਤਾ ਲੱਗ ਜੂ ਵੀ ਇਹ ਆਮ ਆਦਮੀ ਹੈ। ਇਹ ਜਦੋਂ ਇਹ ਸਿਆਸਤ ਚਾਹੇ ਪਾਰਟੀ ਚਾਹੇ ਇਹਦੀ ਕੋਈ ਹੈ, ਉਦੋਂ ਇਹਦੇ ਕੋਲ ਕੀ ਸੀ, ਅੱਜ ਇਹਦੇ ਕੋਲ ਕੀ ਹੈ, ਇਹ ਫਿਰ ਕਿੱਥੋਂ ਆਇਆ, ਇਹਦੀ ਤਨਖਾਹ ਤਾਂ ਇੰਨੀ ਕੁ ਹੈ, ਬਾਕੀਆਂ ਕੋਲ ਕਿਉਂ ਨਹੀਂ, ਇਹਦੇ ਕੋਲ ਕਿਉਂ ਹੈ? ਤੁਹਾਨੂੰ ਪਤਾ ਲੱਗ ਜੂ ਉਹ ਕਿੰਨਾ ਕੁ ਇਮਾਨਦਾਰ ਹੈ। ਥੋੜ੍ਹੀ ਬੋਡੀ ਲੈਂਗੁਏਜ ਤੇ ਪਤਾ ਲੱਗ ਜਾਂਦਾ ਹੁੰਦਾ ਬੰਦੇ ਦੇ ਤੋਂ ਵੀ ਉਹ ਕਿਵੇਂ ਤੁਰਦਾ, ਕੀ ਹੈ ਉਹਦੇ 'ਚ, ਨਖਰਾ ਕਿੰਨਾ ਕੁ ਹੈ ਤੇ ਜਿਹੜੀ ਤੋਰ ਕਿਸ ਤਰ੍ਹਾਂ ਦੀ ਹੈ, ਤੇ ਪਤਾ ਪਤਾ ਲੱਗਦਾ ਨਾ। ਤੇ ਨਹੀਂ ਤਾਂ ਫਿਰ ਆਪ ਬਿਜ਼ਨਸ ਦੇਖੋ, ਹੁਣ ਸਾਧੂ ਸਿੰਘ ਧਰਮਸੋਤ ਹੋਇਆ, ਕੋਈ ਹੋਇਆ, ਆਸ਼ੂ ਹੋਇਆ, ਜਿਹੜੇ ਬੰਦੇ ਇਹ ਇਹਨਾਂ ਨੂੰ ਤੁਸੀਂ ਇਹ ਥੋੜ੍ਹੀ ਕਹਿ ਸਕਦੇ ਹੋ, ਹਾਲਾਂਕਿ ਬਾਕੀ ਤਾਂ ਕੋਰਟ ਨੇ ਫੈਸਲਾ ਕਰਨਾ, ਲੇਕਿਨ ਇਹ ਥੋੜ੍ਹੀ ਕਹਿ ਸਕਦੇ ਹੋ ਵੀ ਕਿ ਨਿਰਦੋਸ਼ ਨੇ, ਕਿਉਂਕਿ ਸਕਾਲਰਸ਼ਿਪ ਦਾ ਪੈਸਾ ਕਿੱਥੇ ਗਿਆ ਜੀ, ਲੋਕ ਸਵਾਲ ਨਹੀਂ ਕਰਨਗੇ? ਤੋ ਇਸ ਤਰ੍ਹਾਂ ਤੁਸੀਂ ਵੀ ਮਨਾਂ 'ਚ ਸਵਾਲ ਜਿਹੜੇ ਨੇ ਰੱਖੋ। ਮੈਂ ਬਹੁਤ ਵਾਰ ਕਿਹਾ, ਹਰ ਇੱਕ ਪ੍ਰੋਗਰਾਮ 'ਚ ਕਹਿਣਾ ਕਿ ਪਿਆਰੇ ਦਰਸ਼ਕੋ, ਡਾਇਰੀਆਂ ਲਾ ਲਓ, ਡਾਇਰੀਆਂ 'ਚ ਨੋਟ ਕਰਦੇ ਰਹੋ ਵੀ ਕਦੋਂ ਕਿਹਨੇ ਕੀ ਕਿਹਾ, ਕਿਹਦੀ ਉਹਦੀ ਬੋਲੀ ਕਿਸ ਤਰ੍ਹਾਂ ਦੀ ਹੈ, ਸ਼ਬਦਾਂ ਦਾ ਸਲੀਕਾ ਹੈ ਜਾਂ ਨਹੀਂ ਹੈ, ਉਹਦਾ ਮੈਂਟਲ ਲੈਵਲ ਕੀ ਹੈ। ਹੁਣ ਜਿਹਦਾ ਲੈਵਲ ਹੀ ਇਹ ਹੋਵੇ ਕਿ ਜੀ ਆਪਾਂ ਨੂੰ ਦੇਸ਼ ਦਾ ਜਿਹੜਾ ਗਊ ਨੂੰ ਰਾਸ਼ਟਰੀ ਪੰਛੀ ਬਣਾ ਦੇਣਾ ਚਾਹੀਦਾ, ਕਿਆ ਕਮਾਲ ਹੈ, ਕਮਾਲ ਲਾ ਦਿਓ। ਜਾਂ ਇੱਕ ਬੰਦਾ ਵਿਧਾਨ ਸਭਾ 'ਚ ਕਹਿੰਦਾ ਸੁਣਿਆ ਗਿਆ ਕਿ ਸਾਡੇ ਸੀਐਮ ਸਾਹਿਬ ਸਾਡੇ ਮੁੱਖ ਮੰਤਰੀ ਨੇ। ਵਾਹ ਜੀ ਵਾਹ, ਸਾਨੂੰ ਨਹੀਂ ਪਤਾ ਸੀ ਵੀ ਤੁਹਾਡਾ ਸੀਐਮ ਤੁਹਾਡਾ ਮੁੱਖ ਮੰਤਰੀ ਹੈ। ਤੋ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਕਰਨ ਨਾਲ ਉਹਨਾਂ ਦਾ ਲੈਵਲ ਪਤਾ ਲੱਗ ਜਾਂਦਾ। ਕੋਈ ਪੜ੍ਹੇ ਲਿਖੇ, ਐਜੂਕੇਸ਼ਨ ਦੇਖ ਲਓ ਵੀ ਕਿੰਨੀ ਕੁ ਹੈ। ਕੋਈ ਜ਼ਰੂਰੀ ਨਹੀਂ ਕਿ ਕੁਆਲੀਫਿਕੇਸ਼ਨ ਜਿਹੜੀ ਬੰਦਾ ਸਕੂਲੋਂ ਕਾਲਜਾਂ 'ਚ ਪੜ੍ਹ ਕੇ ਆਉਂਦਾ, ਉਹਦੀ ਵਿਜ਼ਡਮ ਕਿੰਨੀ ਕੁ ਹੈ। ਗਿਆਨੀ ਜੈਲ ਸਿੰਘ ਕਿੰਨਾ ਕੁ ਪੜ੍ਹਿਆ ਸੀ, ਲੇਕਿਨ ਜਦੋਂ ਸਿਆਸੀ ਤੌਰ ਤੇ ਵਾਈਜ਼ ਹੁੰਦੇ ਤੁਸੀਂ, ਉਹ ਵੀ ਤਾਂ ਪਤਾ ਲੱਗਦਾ। ਸੋ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਦਾ ਖਿਆਲ ਰੱਖੋ। ਵੀਡੀਓ ਹੋ ਰਹੀ ਹੈ ਲੰਬੀ, ਇਸ ਕਰਕੇ ਮੈਂ ਇਹ ਗੱਲਾਂ ਤਾਂ ਕਰਦੇ ਰਹਿਣਾ। ਅੱਜ ਇੰਨੀ, ਮਿਲਦੇ ਹਾਂ ਇੱਕ ਹੋਰ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।